ਜਿਵੇਂ ਹੁਣੇ ਵਿਰੋਧੀ ਧਿਰ ਦੇ ਬਹੁਤ ਸਾਰੇ ਵਿਧਾਇਕਾਂ ਨੇ ਗੱਲ ਕੀਤੀ, ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਵੀ ਗੱਲ ਕੀਤੀ। ਪੰਜਾਬ ਦੇ ਮਸਲੇ ਅਨੇਕ ਨੇ, ਕਈ ਮਸਲੇ ਉਹਨਾਂ ਨੇ ਗਿਣਾਏ ਵੀ, ਹੋਰ ਵੀ ਵਿਧਾਇਕਾਂ ਨੇ ਗਿਣਾਏ, ਮਨਪ੍ਰੀਤ ਅਯਾਲੀ ਨੇ ਵੀ ਗਿਣਾਏ। ਬੇਰੁਜ਼ਗਾਰੀ ਇੱਕ ਬਹੁਤ ਵੱਡਾ ਮਸਲਾ ਜਿਹਦੇ ਕਰਕੇ ਲੋਕ ਲਗਾਤਾਰ ਬਾਹਰਲੇ ਮੁਲਕਾਂ 'ਚ ਜਾ ਰਹੇ ਆ। ਸਟੇਟ ਦੇ ਉੱਤੇ ਕਰਜ਼ਾ ਦਿਨੋਂ ਦਿਨ ਵੱਧ ਰਿਹਾ। ਇਹ ਸਰਕਾਰ ਦੇ ਆਉਣ ਤੋਂ ਬਾਅਦ ਵੀ ਕਰੀਬ 75,000 ਕਰੋੜ ਦਾ ਕਰਜ਼ਾ ਵੱਧ ਗਿਆ ਵਾ ਔਰ ਟੋਟਲ ਕਰਜ਼ਾ ਹੁਣ ਪੰਜਾਬ ਤੇ ਹੈ 3.5 ਲੱਖ ਕਰੋੜ ਦਾ। ਇਹਦੇ ਬਾਰੇ ਕੋਈ ਕਿਸੇ ਕੋਲ ਕੋਈ ਰੋਡ ਮੈਪ ਨਹੀਂ ਵੀ ਇਹਨੂੰ ਕਿਵੇਂ ਘਟਾਉਣਾ ਵਾ ਔਰ ਕਿਵੇਂ ਰੈਵਨਿਊ ਹੋਰ ਜਨਰੇਟ ਕਰਨਾ ਵਾ। ਅਮਨ ਕਾਨੂੰਨ ਦੀ ਵਿਵਸਥਾ ਬਾਰੇ ਵੀ ਸਮੇਂ-ਸਮੇਂ ਤੇ ਸਵਾਲ ਉੱਠਦੇ ਰਹੇ ਆ ਲਗਾਤਾਰ, ਪਿਛਲੀ ਸਰਕਾਰ ਵੇਲੇ ਵੀ ਤੇ ਹੁਣ ਵੀ। ਕਰੀਬ 2.5 ਸਾਲ ਦੇ ਵਿੱਚ ਬਹੁਤ ਸਾਰੇ ਵੱਡੇ ਕੋਈ ਹਾਦਸੇ ਵੀ ਹੋਏ ਆ ਔਰ ਹੋਰ ਕਈ ਮਸਲੇ ਵੀ, ਹਾਦਸੇ ਵੀ ਹੋਏ ਆ ਜਿਹੜੇ ਕਈ ਕੇਸਿਸ ਦੇ ਵਿੱਚ ਤੇ ਉਹ ਨਿੱਜੀ ਦੁਸ਼ਮਣੀ ਸੀ ਜਿਹਦੇ ਕਰਕੇ ਇੱਕ ਦੂਜੇ ਤੇ ਅਟੈਕ ਹੋਏ ਆ। ਇਸ ਤੋਂ ਇਲਾਵਾ ਪਾਣੀ, ਗੰਧਲੇ ਪਾਣੀ ਦਾ ਮਸਲਾ, ਜ਼ਹਿਰੀਲੇ ਪਾਣੀ ਦਾ ਮਸਲਾ, ਪ੍ਰਦੂਸ਼ਣ ਦਾ ਮਸਲਾ। ਪੰਜਾਬ 'ਚ ਇੰਡਸਟਰੀ ਨਹੀਂ ਆ ਰਹੀ, ਕਿਉਂ ਨਹੀਂ ਆ ਰਹੀ? ਇਹ ਵੀ ਇੱਕ ਬੜਾ ਵੱਡਾ ਮਸਲਾ ਬਣਿਆ ਵਾ। ਕੁਝ ਲੋਕਾਂ ਨੂੰ ਲੱਗਦਾ ਜਿਹੜੇ ਕਿਸਾਨਾਂ ਵੱਲੋਂ ਧਰਨੇ ਲਾਏ ਜਾ ਰਹੇ, ਉਹ ਵੀ ਇੱਕ ਮਸਲਾ। ਪਰ ਫਿਰ ਸੋਚਣ ਵਾਲੀ ਗੱਲ ਇਹ ਆ ਵੀ ਕਿਸਾਨ ਧਰਨੇ ਕਿਉਂ ਲਾ ਰਹੇ ਆ, ਉਹਨਾਂ ਦੇ ਇਸ਼ੂਜ਼ ਜਿਹੜੇ ਨੇ ਉਹਨਾਂ ਨੂੰ ਕੋਈ ਹੱਲ ਕਰਾਉਣ ਦੀ ਕੋਸ਼ਿਸ਼ ਕਿਉਂ ਨਹੀਂ ਕਰ ਰਿਹਾ, ਉਹਨਾਂ ਦਾ ਕੀ ਹੱਲ ਹੈ, ਹੱਲ ਹੈ ਵੀ ਕਿ ਨਹੀਂ, ਇਹਦੇ ਤੇ ਵੀ ਵਿਚਾਰ ਚਰਚਾ ਹੋਵੇਗੀ ਤੇ ਪਤਾ ਲੱਗੇਗਾ। ਇਹ ਸਭ ਕੁਝ ਤਦ ਹੀ ਹੋਊਗਾ ਜੇ ਇਜਲਾਸ ਲੰਬੇ ਹੋਣਗੇ। ਵਿਧਾਨ ਸਭਾ ਰੂਲਸ ਮੁਤਾਬਕ, ਕਿਉਂਕਿ ਮੈਂ ਖੁਦ ਐਮਐਲਏ ਰਿਹਾ ਵਾਂ, ਮੈਂ ਵੀ ਇਹ ਮਸਲਾ ਚੁੱਕਦਾ ਰਿਹਾ ਵਾਂ, ਵਿਧਾਨ ਸਭਾ ਰੂਲਸ ਮੁਤਾਬਕ ਸਾਲ ਦੇ ਵਿੱਚ ਘੱਟੋ ਘੱਟ 40 ਸਿਟਿੰਗਸ ਲਾਜ਼ਮੀ ਨੇ, ਲੇਕਿਨ ਵੇਖਿਆ ਗਿਆ ਵਾ ਕਿ 15-20 ਸਿਟਿੰਗਸ ਤੋਂ ਵੱਧ ਕਦੀ ਕੋਈ ਸਿਟਿੰਗਸ ਨਹੀਂ ਹੋਈਆਂ। 1950-60 ਦੇ ਦਹਾਕੇ 'ਚ ਜ਼ਰੂਰ 50-55 ਸਿਟਿੰਗ ਹੁੰਦੀਆਂ ਰਹੀਆਂ, ਪਰ ਪਿਛਲੇ ਆਲਮੋਸਟ 30-40 ਸਾਲਾਂ ਤੋਂ ਇਹੋ ਹੀ ਹਾਲ ਦੇਖਿਆ ਗਿਆ ਵਾ। ਮੈਂ ਇਹਦੇ ਬਾਰੇ ਲਿਖਤੀ ਰੂਪ ਵਿੱਚ ਸੁਝਾਅ ਤੋਂ ਦਿੱਤਾ ਸੀ ਔਰ ਮੈਂ ਕਈ ਵਾਰ ਟੀਵੀ ਤੇ ਵੀ ਬੋਲਿਆ, ਸ਼ਾਇਦ ਆਪਣੇ ਇਸ ਪ੍ਰੋਗਰਾਮ ਦੇ ਵਿੱਚ ਵੀ ਬੋਲਿਆ, ਪਰ ਮੈਂ ਫਿਰ ਦੁਹਰਾਉਣਾ ਚਾਹੁੰਦਾ ਵਾਂ, ਮੇਰੇ ਮੁਤਾਬਕ ਹਰ ਮਹੀਨੇ ਘੱਟੋ ਘੱਟ 5 ਦਿਨ ਦਾ ਇਜਲਾਸ ਜਿਹੜਾ ਵਾ ਹੋਣਾ ਲਾਜ਼ਮੀ ਆ। ਇਸ ਤੋਂ ਇਲਾਵਾ ਬਜਟ ਇਜਲਾਸ ਹੁੰਦਾ ਵਾ, ਬਜਟ ਇਜਲਾਸ ਜਿਹੜਾ ਵਾ ਘੱਟੋ ਘੱਟ 15-20 ਦਿਨ ਦਾ ਹੋਣਾ ਚਾਹੀਦਾ ਵਾ। ਹਰ ਹਲਕੇ ਨੂੰ ਕਿੰਨਾ ਪੈਸਾ ਮਿਲਿਆ, ਹਰ ਖੇਤਰ ਨੂੰ ਕਿੰਨਾ ਕਿੰਨਾ ਪੈਸਾ ਮਿਲਿਆ ਵਾ, ਹਰ ਜ਼ਿਲ੍ਹੇ ਨੂੰ ਕਿੰਨਾ ਕਿੰਨਾ ਪੈਸਾ ਮਿਲਿਆ, ਇਹਦੇ ਤੇ ਇੱਕ ਵਿਚਾਰ ਚਰਚਾ ਕਰਨ ਦੀ ਲੋੜ ਆ। ਬਜਟ ਸੈਸ਼ਨ ਜੇ 15-20 ਦਿਨ ਦਾ ਹੋਊਗਾ ਤੇ ਵਾਕਈ ਲੋਕਾਂ ਨੂੰ ਆਪਣੀ ਗੱਲ ਕਹਿਣ ਦਾ ਮੌਕਾ ਮਿਲੂਗਾ। ਇਸ ਤੋਂ ਇਲਾਵਾ ਜਿਹੜਾ ਮੌਨਸੂਨ ਸੈਸ਼ਨ ਹੈ ਜਾਂ ਫਿਰ ਸਰਦ ਰੁੱਤ ਵਿੰਟਰ ਸੈਸ਼ਨ ਹੈ, ਉਹ ਵੀ ਘੱਟੋ ਘੱਟ 10 ਜਾਂ 12 ਦਿਨ ਦੇ ਜ਼ਰੂਰ ਹੋਣੇ ਚਾਹੀਦੇ ਆ। ਕੁੱਲ ਮਿਲਾ ਕੇ ਮੇਰਾ ਖਿਆਲ ਹੈ ਜੇ ਹਰ ਮਹੀਨੇ 5 ਦਿਨ ਦਾ ਸੈਸ਼ਨ ਹੋਵੇ, ਫਿਰ ਬਜਟ ਸੈਸ਼ਨ ਹੋਵੇ, ਫਿਰ ਵਿੰਟਰ ਸੈਸ਼ਨ ਹੋਵੇ, ਮੌਨਸੂਨ ਸੈਸ਼ਨ ਹੋਵੇ, ਘੱਟੋ ਘੱਟ 100 ਦਿਨ ਦੇ ਇਜਲਾਸ ਜਿਹੜੇ ਨੇ ਹੋਣੇ ਲਾਜ਼ਮੀ ਨੇ। ਔਰ ਜੇ 100 ਦਿਨ ਦਾ ਇਜਲਾਸ ਹੋਊਗਾ ਤੇ ਸਾਲ ਦੇ ਵਿੱਚ ਇੱਕ ਵਾਰੀ ਹਰ ਹਲਕੇ ਦੇ ਉੱਤੇ ਇੱਕ ਘੱਟੋ ਘੱਟ 1 ਘੰਟੇ ਦੀ ਬਹਿਸ ਹੋਣੀ ਚਾਹੀਦੀ ਹੈ। ਉਹ ਹਲਕੇ ਦੇ ਕੀ ਮਸਲੇ ਆ, ਉਹਨਾਂ ਨੂੰ ਹੱਲ ਕਰਨ ਵਾਸਤੇ ਕੀ ਕੀਤਾ ਜਾ ਰਿਹਾ ਵਾ। ਔਰ ਜਿਹੜਾ ਲਾਸਟ ਸੈਸ਼ਨ ਹੋਊਗਾ ਹਰ ਟੈਨਿਓਰ ਦਾ, ਹਰ 5 ਸਾਲਾਂ ਦੇ ਬਾਅਦ ਵਿੱਚ ਜਿਹੜਾ ਲਾਸਟ ਸੈਸ਼ਨ ਹੋਊਗਾ ਉਸ ਵਿਧਾਨ ਸਭਾ ਟੈਨਿਓਰ ਦਾ, ਉਹਦੇ 'ਚ ਹਰ ਹਲਕੇ ਦਾ ਲੇਖਾ ਜੋਖਾ ਵੀ ਐਮਐਲਏ ਤੋਂ ਲੈਣਾ ਚਾਹੀਦਾ ਵਾ, ਤਾਂ ਕਿ ਵੋਟਰਸ ਨੂੰ ਪਤਾ ਲੱਗੇ ਕਿ ਸਾਡੇ ਐਮਐਲਏ ਨੇ ਕੁਝ ਕੀਤਾ ਕਿ ਨਹੀਂ ਕੀਤਾ। ਹੁਣ ਵੋਟਰਾਂ ਨੂੰ ਲੱਗਦਾ ਕਿ ਜੇ ਉਹ ਭੋਗਾਂ ਤੇ ਜਾਂ ਮੌਤਾਂ ਦੇ ਉੱਤੇ ਨਹੀਂ ਆਇਆ ਜਾਂ ਵਿਆਹਾਂ ਸ਼ਾਦੀਆਂ ਤੇ ਨਹੀਂ ਆਇਆ ਤੇ ਐਮਐਲਏ ਨੇ ਕੋਈ ਕੰਮ ਨਹੀਂ ਕੀਤਾ। ਸੋ ਇਸ ਕਰਕੇ ਇਹਦਾ ਲੇਖਾ ਜੋਖਾ ਵਾਸਤੇ ਵੀ ਇੱਕ ਵਿਧਾਨ ਸਭਾ ਦੇ ਵਿੱਚ ਪ੍ਰੋਪਰ ਬਹਿਸ ਹੋਵੇ, ਤਾਂ ਕਿ ਉਹ ਜਾ ਕੇ ਆਪਣਾ ਵੀਡੀਓ ਲੋਕਾਂ ਨੂੰ ਦਿਖਾ ਸਕੇ ਕਿ ਆਹ ਬਹਿਸ ਦੇ ਵਿੱਚੋਂ ਨਿਕਲ ਕੇ ਆਇਆ ਵਾ। ਜਿਹੜਾ ਵਿਧਾਨ ਸਭਾ ਦਾ ਏਜੰਡਾ ਵੀ ਬਣਦਾ ਵਾ, ਹੁਣ ਇਸ ਵੇਲੇ ਸਰਕਾਰ ਇੱਕ ਤਰੀਕੇ ਨਾਲ ਏਜੰਡਾ ਬਣਾਉਂਦੀ ਆ ਵੀ ਆਹ ਅਸੀਂ ਬਿਜ਼ਨਸ ਲਿਆ ਰਹੇ ਹਾਂ। ਇਹ ਜਿਹੜਾ ਏਜੰਡਾ ਵਾ, ਇਹ ਸਰਕਾਰ ਨੂੰ ਨਹੀਂ, ਇਹ ਸਪੀਕਰ ਨੂੰ ਬਣਾਉਣਾ ਚਾਹੀਦਾ ਔਰ ਸਪੀਕਰ ਸਰਕਾਰ ਤੇ ਵਿਰੋਧੀ ਧਿਰ ਦੋਵਾਂ ਨਾਲ ਵਿਚਾਰ ਵਟਾਂਦਰਾ ਕਰਕੇ ਫਿਰ ਆਪਣਾ ਇਹ ਇਜਲਾਸ ਦਾ ਜਿਹੜਾ ਏਜੰਡਾ ਵਾ ਉਹ ਬਣਾਇਆ ਜਾਵੇ। ਸੋ ਬਹੁਤ ਸਾਰੇ ਸੁਧਾਰਾਂ ਦੀ ਲੋੜ ਆ, ਪਰ ਕੋਈ ਵੀ ਸਰਕਾਰ ਨਹੀਂ ਚਾਹੁੰਦੀ ਇਹ ਸੁਧਾਰ ਹੋਣ, ਕਿਉਂਕਿ ਉਹਨਾਂ ਨੂੰ ਲੱਗਦਾ ਵਾ ਕਿ ਜੇ ਲੰਬਾ ਇਜਲਾਸ ਹੋਊਗਾ, ਜੇ ਵਿਰੋਧੀ ਧਿਰਾਂ ਨੂੰ ਮੌਕਾ ਮਿਲੂਗਾ ਤੇ ਸਰਕਾਰ ਦੀ ਕਾਰਗੁਜ਼ਾਰੀ ਦੇ ਉੱਤੇ ਸਵਾਲ ਉੱਠਣਗੇ। ਪਰ ਹਰ ਸਰਕਾਰ ਨੂੰ ਇਹ ਪਤਾ ਹੋਣਾ ਚਾਹੀਦਾ ਵਾ ਕਿ ਜੇ ਅਸੀਂ ਇਹ ਕਦਮ ਚੁੱਕਾਂਗੇ ਤੇ ਜਦੋਂ ਅਸੀਂ ਵਿਰੋਧੀ ਧਿਰ 'ਚ ਹੋਵਾਂਗੇ ਤੇ ਸਾਨੂੰ ਇਹਦਾ ਫਾਇਦਾ, ਇਹਦਾ ਲਾਹਾ ਮਿਲੂਗਾ। ਇੱਕ ਗੱਲ ਜਿਹੜੀ ਜ਼ਰੂਰ ਚੰਗੀ ਹੋਈ ਆ, ਉਹ ਹੈ ਜਿਹੜਾ ਲਾਈਵ ਪ੍ਰੋਸੀਡਿੰਗਸ ਵਿਧਾਨ ਸਭਾ ਦੀਆਂ ਦੇਖਣ ਨੂੰ ਮਿਲ ਰਹੀਆਂ ਵਾ। ਮੈਂ ਵੇਖ ਰਿਹਾ ਵਾਂ ਕਿ ਅੱਜ ਸਾਡੇ ਨਾਲ ਸਰੋਤੇ, ਬਹੁਤ ਸਾਰੇ ਸਰੋਤੇ ਜਿਹੜੇ ਨੇ ਉਹ ਨਾਲ ਲਾਈਵ ਪ੍ਰੋਸੀਡਿੰਗਸ ਵੀ ਦੇਖ ਰਹੇ ਆ। ਮੈਂ ਕਈ ਵਾਰ ਜੋ ਕਾਲ ਆਉਂਦੀ, ਪਤਾ ਲੱਗ ਜਾਂਦਾ ਵੀ ਉਹ ਵਿਧਾਨ ਸਭਾ ਦੀ ਪ੍ਰੋਸੀਡਿੰਗਸ ਦੇਖ ਰਿਹਾ। ਇਹ ਇਹਨਾਂ ਦਾ ਚੰਗਾ ਫੈਸਲਾ ਸੀ, ਪਰ ਇਹਦੇ 'ਚ ਫਿਰ ਕੈਮਰਾ, ਜਿਵੇਂ ਸਾਡੇ ਮੇਰੇ ਖਿਆਲ ਸੁਰਿੰਦਰ ਗਰਗ ਹੋਣਾਂ ਨੇ ਕਿਹਾ ਵਾ ਕਿ ਕੈਮਰੇ ਦਾ ਫੋਕਸ ਸਹੀ ਹੋਣਾ ਚਾਹੀਦਾ। ਜਿਹੜਾ ਵੀ ਬੋਲ ਰਿਹਾ, ਭਾਵੇਂ ਵਿਰੋਧੀ ਧਿਰ ਆ, ਭਾਵੇਂ ਮੁੱਖ ਮੰਤਰੀ ਆ, ਕੋਈ ਵੀ ਬੋਲ ਰਿਹਾ, ਉਹਦੇ ਵੱਲ ਕੈਮਰੇ ਦਾ ਧਿਆਨ ਹੋਣਾ ਚਾਹੀਦਾ ਵਾ। ਇਹ ਵੀ ਫੈਸਲਾ ਸਪੀਕਰ ਨੂੰ ਲੈਣਾ ਚਾਹੀਦਾ। ਸਪੀਕਰ ਨੂੰ ਇਹ ਮੰਨ ਕੇ ਚੱਲਣਾ ਹੋਊਗਾ ਕਿ ਉਹ ਕਿਸੇ ਪਾਰਟੀ ਦੇ ਲੀਡਰ ਨਹੀਂ, ਉਹ ਸਾਰੀਆਂ ਪਾਰਟੀਆਂ ਦੇ ਪ੍ਰਮੁੱਖ ਨੇ। ਸੋ ਜਿੰਨਾ ਚਿਰ ਤੱਕ ਉਹ ਇਹ ਨਹੀਂ ਮੰਨਣਗੇ, ਓਨਾ ਚਿਰ ਤੱਕ ਉਹਨਾਂ ਦੀ ਕਾਰਗੁਜ਼ਾਰੀ ਦੇ ਉੱਤੇ ਵੀ ਸਵਾਲ ਉੱਠਣਗੇ। ਪਿਛਲੇ ਸਪੀਕਰਾਂ ਤੇ ਵੀ ਸਵਾਲ ਉੱਠਦੇ ਰਹੇ ਨੇ ਔਰ ਹੁਣ ਵਾਲੇ ਸਪੀਕਰ ਤੇ ਵੀ ਇਸ ਵੇਲੇ ਇਹ ਲਗਾਤਾਰ ਸਵਾਲ ਉੱਠ ਰਹੇ ਨੇ।